ਦੋਸਤਾਂ ਨੂੰ ਕਹਿਣ ਲੱਗਿਆ, ਯਾਰ ਘਰ ਦੇ ਵਿੱਚ ਆ ਤਾਂ ਮੇਰਾ ਜ਼ਮੀਨ ਜਾਇਦਾਦ ਚ ਗਹਿਣੇ ਗੱਟੇ ਚ ਟੂਮ ਟੱਲੇ ਚ ਜਵਾ- ਹਰੇਕ ਚੀਜ਼ ਵਿੱਚੋਂ ਮੈਂ ਅੱਧ ਦਾ ਮਾਲਕ ਹਾਂ। ਰੋਟੀ ਮੈਨੂੰ ਪਸ਼ੂਆਂ ਤੋਂ ਭੈੜੇ ਤਰੀਕੇ ਨਾਲ ਮਿਲਦੀ ਹੈ। ਮੈਂ ਦਸ ਵਾਰੀ ਰੋਟੀ ਮੰਗਦਾ, ਭਰਜਾਈ ਇੱਕ ਵਾਰੀ ਜਵਾਬ ਦੇ ਦਿੰਦੀ ਹੈ, ਖੜ ਜਾ ਜਵਾਕਾਂ ਨੂੰ ਸਕੂਲ ਤੋਰਦੇ ਆ, ਤੇਰਾ ਮੂੰਹ ਵੀ ਝੁਲਸ ਦੂੰਗੀ। ਭਲਾ ਤੁਸੀਂ ਦੱਸੋ ਯਾਰ, ਮੇਰਾ ਮੂੰਹ ਝੁਲਸਣ ਵਾਲਾ? ਉਹ ਕਹਿੰਦੇ ਯਾਰ ਤੇਰੀ ਭਰਜਾਈ ਤੇਜ਼ ਬੜੀ ਹੈ, ਜਦੋਂ ਫਸਲ ਆਉਂਦੀ ਹੈ ਕਦੇ ਮੱਝਾਂ ਖਰੀਦ ਲੈਂਦੀ ਹੈ, ਕਦੇ ਜ਼ਮੀਨ, ਤੂੰ ਐਂ ਕਰਕੇ ਤੇ ਮੰਗਣਾ ਕਰਵਾ ਲਾ। ਉਹ ਕਹਿੰਦਾ ਇਸ ਉਮਰ ਦੇ ਵਿੱਚ ਵਿਆਹ ਮੰਗਣੇ ਦਾ ਕੋਈ ਸੱਚ ਮੰਨ ਜੂ? ਕਹਿੰਦੇ ਭਾਵੇਂ ਪੈਸੇ ਦੇ ਕੇ ਡੁਪਲੀਕੇਟ ਕਰਵਾ ਲਾ। ਜਦੋਂ ਤੇਰਾ ਮੰਗਣਾ ਹੋ ਗਿਆ, ਤੇਰੀ ਭਰਜਾਈ ਤੇਰੇ ਵਿਆਹ ਨੂੰ ਰੋਕਣ ਵਾਸਤੇ ਤੇਰੀ ਮੁੱਠੀ ਚੱਪੀ ਕਰੀ ਜਾਇਆ ਕਰੂ। ਲਓ ਜੀ, ਉਹਨੇ ਕੋਈ ਵਿਚੋਲਾ ਲੱਭਿਆ, ਵਿਚੋਲਾ ਇਹਨਾਂ ਚੁਸਤ ਚਲਾਕ, ਉਹਨੇ ਸੱਚੀ ਮੁੱਚੀ ਮੰਗਣਾ ਕਰਵਾਤਾ। ਹੁਣ ਜਦੋਂ ਸੱਚੀ ਮੁੱਚੀ ਮੰਗਣਾ ਹੋ ਗਿਆ, ਭਾਈ ਜੀ ਦੇ ਤੌਰ ਤਰੀਕੇ ਬਦਲ ਗਿਆ ਕਿ ਉਹ ਦਸ ਵਾਰੀ ਰੋਟੀ ਮੰਗਦਾ ਸੀ, ਹੁਣ ਉਹ ਦਸ ਵਾਰੀ ਰੋਟੀ ਕਹਿੰਦੀ ਕਹਿੰਦੀ ਹੈ, ਭਾਈ ਜੀ ਰੋਟੀ ਬਣੀ ਪਈ ਸੀ, ਖਾ ਲੈਂਦਾ। ਕਹਿੰਦਾ ਹਾਲੇ ਭੁੱਖ ਨਹੀਂ, ਜਦੋਂ ਭੁੱਖ ਲੱਗੀ ਉਦੋਂ ਖਾਊਂਗਾ। ਉਹਨੇ ਆਖਿਆ ਇਹ ਤਾਂ ਬੰਦਾ ਮਿਓ ਮਿਓ ਕਰਦਾ ਫਿਰਦਾ ਹੁੰਦਾ ਸੀ, ਇਹਨੂੰ ਕੀ ਹੋ ਗਿਆ? ਉਹ ਕਿਸੋਂ ਗੋਣੇ ਵੀ ਕੱਢ ਲਈ ਵੀ ਕਿਤੇ ਮੰਗਣਾ ਕਰਵਾਈ ਫਿਰਦਾ। ਅੱਜ ਮੰਗਣਾ ਹੋ ਗਿਆ, ਚਾਰ ਦਿਨਾਂ ਨੂੰ ਵਿਆਹ ਹੋ ਜਾਊਗਾ। ਉਹ ਨਹੀਂ ਚਾਹੁੰਦੀ ਕਿ ਇਹਦਾ ਮੰਗਣਾ ਵਿਆਹ ਹੋਵੇ। ਇੱਕ ਦਿਨ ਕਿਤੇ ਜਾਣ ਲੱਗਿਆ ਸੀ, ਦਰਵਾਜ਼ੇ ਵਿੱਚ ਖੜਾ, ਕਹਿੰਦੀ ਭਾਈ ਜੀ ਗੱਲ ਸੁਣ। ਕਹਿੰਦਾ ਕੀ ਹੈ? ਉਹ ਕਹਿੰਦੀ ਨੇੜੇ ਆ ਜਾ, ਸੌ ਕਬੀਲਦਾਰੀ ਦੀਆਂ ਗੱਲਾਂ ਹੁੰਦੀਆਂ, ਕੋਲੇ ਬੈਠ ਕੇ ਕਰੀਦੀਆਂ, ਲਾਗੇ ਬੈਠ ਕੇ ਸਮਝੀਦੀਆਂ। ਕਹਿੰਦਾ ਅਸੀਂ ਤਾਂ ਬਥੇਰਾ ਕੋਸ਼ਿਸ਼ ਕਰੀ ਸੀ ਲਾਗੇ ਲੱਗਣ ਦੀ, ਸਾਨੂੰ ਕਿਸੇ ਨੇ ਲੱਗਣ ਹੀ ਨਹੀਂ ਦਿੱਤਾ। ਹੁਣ ਤੂੰ ਆਪਣੇ ਘਰ ਰਾਜੀ? ਉਹ ਕਹਿੰਦੀ ਮੈਂ ਤਾਂ ਤੇਥੋਂ ਕੀ ਕਰਾਉਣੀ, ਮੈਨੂੰ ਤਾਂ ਤੇਰੇ ਸਹੁਰੇ ਪਿੰਡ ਦੀ ਜਨਾਨੀ ਮਿਲੀ ਸੀ ਇੱਕ ਬੱਸ ਅੱਡੇ ਤੇ, ਉਹ ਤੇਰੇ ਹੋਣ ਵਾਲੇ ਟੱਬਰ ਦੀਆਂ ਮੇਰੇ ਕੋਲੇ ਗੱਲਾਂ ਕਰਦੀ ਸੀ, ਮੈਂ ਚਾਹੁੰਦੀ ਸੀ ਤੈਨੂੰ ਦੱਸ ਦਿਆਂ, ਪਰ ਤੂੰ ਹੁਣ ਜਦੋਂ ਸਹੁਰੇ ਪਿੰਡ ਦਾ ਨਾਂ ਲੈਤਾ ਤੇ ਭਾਈ ਜੀ ਦਾ ਸੁੱਖ ਨਾ ਪੈਰ ਬਾਹਰ ਨੂੰ ਨਾ ਜਾਵੇ, ਕਿਉਂਕਿ ਸਹੁਰੇ ਪਿੰਡ ਦਾ ਨਾਂ ਸੁਣ ਕੇ ਤਾਂ ਬਾਂਦਰ ਵੀ ਕਿਚ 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 ਕਰਨ ਲੱਗ ਜਾਂਦਾ। ਉਹਦਾ ਖੈਰ ਬੰਦਾ ਸੀ, ਭਰਜਾਈ ਦੇ ਗੋਡੇ ਮੁੜ ਬੈਠ ਗਿਆ। ਕਹਿੰਦਾ ਦੱਸ ਭਰਜਾਈ, ਮੇਰੇ ਘਰ ਵਾਲੀ ਉੱਚੀ ਹੈ ਕਿ ਲੰਮੀ ਹੈ, ਪਤਲੀ ਹੈ ਕਿ ਮੋਟੀ ਹੈ, ਗੋਰੀ ਹੈ ਕਿ ਕਾਲੀ ਹੈ, ਕੁੜੀ ਹੈ ਕਿ ਕੱਤਰੀ ਹੈ? ਭਰਜਾਈ ਰਿਸ਼ਤਾ ਮਕਰਾਉਣ ਦੇ ਮੂਡ ਦੇ ਵਿੱਚ ਹੈ। ਜੇਠ ਸਾਹਿਬ ਅੱਗੋਂ ਪੈਰ ਤੇ ਪਾਣੀ ਨਹੀਂ ਪੈਣ ਦਿੰਦਾ। ਬਾਕੀ ਦੇ ਸਵਾਲ ਜਵਾਬ ਗੀਤ ਰਾਹੀਂ ਸੁਣੋ।
ਜਿਹੜੇ ਪਿੰਡੋ ਹੋਇਆ ਜੇਠਾ, ਉਹ ਜਿਹੜੇ ਪਿੰਡੋ ਹੋਇਆ ਜੇਠਾ, ਜਿਹੜੇ ਪਿੰਡੋ ਹੋਇਆ ਜੇਠਾ ਰਿਸ਼ਤਾ ਤੈਨੂੰ ਵੇ, ਜਿਹੜੇ ਪਿੰਡੋ ਹੋਇਆ ਜੇਠਾ ਰਿਸ਼ਤਾ ਤੈਨੂੰ ਵੇ, ਜਿਹੜੇ ਪਿੰਡੋ ਓਏ ਹੋਇਆ ਜੇਠਾ, ਓ ਜਿਹੜੇ ਪਿੰਡੋ ਓਏ ਹੋਇਆ ਜੇਠਾ, ਜਿਹੜੇ ਪਿੰਡੋ ਹੋਇਆ ਜੇਠਾ ਰਿਸ਼ਤਾ ਤੈਨੂੰ ਵੇ, ਜਿਹੜੇ ਪਿੰਡੋ ਹੋਇਆ ਜੇਠਾ ਰਿਸ਼ਤਾ ਤੈਨੂੰ ਵੇ। ਉੱਥੋਂ ਦੀ ਕੱਲ ਮਿਲੀ ਜਨਾਨੀ ਸੀ ਇੱਕ ਮੈਨੂੰ ਵੇ, ਉੱਥੋਂ ਦੀ ਕੱਲ ਮਿਲੀ ਜਨਾਨੀ ਸੀ ਇੱਕ ਮੈਨੂੰ ਵੇ, ਉੱਥੋਂ ਦੀ ਕੱਲ ਮਿਲੀ ਜਨਾਨੀ ਸੀ ਇੱਕ ਮੈਨੂੰ ਵੇ।
ਉਹ ਦੱਸੀ ਕੇਰਾਂ ਛੇਤੀ, ਦੱਸੀ ਕੇਰਾਂ ਛੇਤੀ ਚਿੱਤ ਜਾ ਪੈਂਦਾ ਕਾਲਾ ਨੀ, ਦੱਸੀ ਕੇਰਾਂ ਛੇਤੀ ਚਿੱਤ ਜਾ ਪੈਂਦਾ ਕਾਲਾ ਨੀ। ਨੀ ਕਿੰਨਾ ਕੁ ਐ ਸੋਹਣਾ ਟੱਬਰ ਮੇਰੇ ਵਾਲਾ ਨੀ, ਕਿੰਨਾ ਕੁ ਐ ਸੋਹਣਾ ਟੱਬਰ ਮੇਰੇ ਵਾਲਾ ਨੀ।
ਕਹਿੰਦੀ ਜਿਹੜੀ, ਉਹ ਕਹਿੰਦੀ ਜਿਹੜੀ, ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀਏ, ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀਏ।
ਕਾਕੀ ਕਹਿੰਦੀ ਸੀ।
ਕਹਿੰਦੀ ਜਿਹੜੀ, ਉਹ ਕਹਿੰਦੀ ਜਿਹੜੀ, ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀਏ, ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀਏ। ਸੱਜਿਓਂ ਕੱਢਦੇ ਢੇਰ ਖੱਬੇ ਤੋਂ ਜਮਾ ਮਨਾਖੀਏ, ਉਹ ਸੱਜਿਓਂ ਕੱਢਦੇ ਢੇਰ ਖੱਬੇ ਤੋਂ ਜਮਾ ਮਨਾਖੀਏ, ਉਹ ਸੱਜਿਓਂ ਕੱਢਦੇ ਢੇਰ ਖੱਬੇ ਤੋਂ ਜਮਾ ਮਨਾਖੀਏ।
ਬਈ ਸਿਆਣੇ ਨੇ ਐਵੇਂ ਨਹੀਂ ਆਖਿਆ, ਕਹਿੰਦੇ ਸ਼ਰੀਕ ਮਿੱਟੀ ਦਾ ਮਾਣ ਨਹੀਂ ਹੁੰਦਾ। ਉਹ ਵਿਚਾਰੀ ਮੇਰੇ ਘਰੇ ਆਈ ਹੈ ਨਹੀਂ, ਇਹ ਵੇਖ ਲੈ ਸ਼ਰੀਕਣੀ ਉੱਥੇ ਬੈਠੀ ਜੀ ਨੁਕਸ ਕੱਢੀ ਜਾਂਦੀ ਹੈ। ਉਹ ਸੱਜਿਓਂ ਆਏ ਆ ਖੱਬਿਓਂ ਆਏ ਆ, ਉਹਨੂੰ ਐਨਕਾਂ ਲੱਗਦੀਆਂ, ਘੱਟ ਦਿਖਦਾ ਨਾ, ਮੈਂ ਉਹ ਤੋਂ ਟਰਬੂਨ ਬਣਾਉਣਾ। ਕਬੀਲਦਾਰੀ ਆ ਬਾਈ। ਕੀ ਹੋ ਗਿਆ ਜੇ ਨਿਗਾਹ ਮਾੜੀ ਮੋਟੀ ਘੱਟ ਕੁੜੇ, ਕੀ ਹੋ ਗਿਆ ਜੇ ਨਿਗਾਹ ਮਾੜੀ ਮੋਟੀ ਘੱਟ ਕੁੜੇ, ਨਹੀਂ ਗੌਲਦਾ ਇਹੋ ਜੇ ਨੁਕਸਾਂ ਨੂੰ ਜੱਟ ਕੁੜੇ, ਨਹੀਂ ਗੌਲਦਾ ਇਹੋ ਜੇ ਨੁਕਸਾਂ ਨੂੰ ਜੱਟ ਕੁੜੇ। ਬਈ ਨਾਲੇ ਆਪਾਂ ਕਿਹੜਾ ਸਾਲੀ ਪੜਨ ਬਹਾਉਣੀ ਐ, ਨਾਲੇ ਆਪਾਂ ਕਿਹੜਾ ਸਾਲੀ ਪੜਨ ਬਹਾਉਣੀ ਐ। ਨਹੀਂ ਯਾਰਾਂ ਨੇ ਤਾਂ ਭੰਨ ਕੇ ਤੇਰੀ ਸੜਕ ਵਿਖਾਉਣੀ ਐ।
ਇਹੋ ਜੀਵਨੋਂ ਵਾਜੋਂ ਕੀ ਤੇਰਾ ਅੜਿਆ ਹਾਲਾ ਵੇ, ਇਹੋ ਜੀਵਨੋਂ ਵਾਜੋਂ ਕੀ ਤੇਰਾ ਅੜਿਆ ਹਾਲਾ ਵੇ। ਦੱਸ ਦੇ ਨੂੰ ਸੰਗਿਆ ਵੇ ਰੰਗ ਤਵੇ ਤੋਂ ਕਾਲਾ ਵੇ, ਦੱਸ ਦੇ ਨੂੰ ਸੰਗਿਆ ਵੇ ਰੰਗ ਤਵੇ ਤੋਂ ਕਾਲਾ ਵੇ, ਦੱਸ ਦੇ ਨੂੰ ਸੰਗਿਆ ਵੇ ਰੰਗ ਤਵੇ ਤੋਂ ਕਾਲਾ ਵੇ।
ਕੀ ਕਾਲਾ ਕੀ ਗੋਰਾ ਦੋ ਹੀ ਰੱਬ ਦੇ ਰੰਗ ਕੁੜੇ, ਕੀ ਕਾਲਾ ਕੀ ਗੋਰਾ ਦੋ ਹੀ ਰੱਬ ਦੇ ਰੰਗ ਕੁੜੇ। ਨੀ ਨਾਲੇ ਮੈਂ ਵੀ ਆ ਕਿਹੜਾ ਪੁੰਨਿਆਂ ਦਾ ਚੰਦ ਕੁੜੇ। ਖੜ ਖੜ ਵੇਖੂ ਦੁਨੀਆ, ਖੜ ਖੜ ਵੇਖੂ ਦੁਨੀਆ ਖੂਹ ਜਚੂਗੀ ਜੋੜੀ ਨੀ, ਖੜ ਖੜ ਵੇਖੂ ਦੁਨੀਆ ਖੂਹ ਜਚੂਗੀ ਜੋੜੀ ਨੀ। ਜਦ ਰਲ ਗਏ ਭਰਜਾਈਏ ਇੱਕ ਅੰਨਾ ਇੱਕ ਕੋਹੜੀ ਨੀ, ਜਦ ਰਲ ਗਏ ਭਰਜਾਈਏ ਇੱਕ ਅੰਨਾ ਇੱਕ ਕੋਹੜੀ ਨੀ।
ਉਮਰ ਚ ਵੀ ਉਹ ਕਹਿੰਦੀ ਸੀ ਹੋ ਗਈ ਆ ਪੱਕੀ ਜੀ, ਉਮਰ ਚ ਵੀ ਉਹ ਕਹਿੰਦੀ ਸੀ ਹੋ ਗਈ ਆ ਪੱਕੀ ਜੀ।
ਨਾ ਹੁਣੇ ਤਾਂ ਕਹਿੰਦੀ ਸੀ ਕਾਕੀ ਐਡੀ ਛੇਤੀ ਪੱਕ ਵੀ ਗਈ। ਨੀ ਕੰਨੀ ਨਾ ਝਾਕ ਨਹੀਂ ਆਉਂਦਾ ਇੱਥੇ।
ਉਮਰ ਚ ਵੀ ਉਹ ਕਹਿੰਦੀ ਸੀ ਹੋ ਗਈ ਆ ਪੱਕੀ ਜੀ, ਉਮਰ ਚ ਵੀ ਉਹ ਕਹਿੰਦੀ ਸੀ ਹੋ ਗਈ ਆ ਪੱਕੀ ਜੀ। ਉਂਝ ਵੀ ਜਾਪੇ ਵੇਖਣ ਨੂੰ ਉਹ ਬਹੁਤੀ ਥੱਕੀ ਜੀ, ਉਂਝ ਵੀ ਜਾਪੇ ਵੇਖਣ ਨੂੰ ਉਹ ਬਹੁਤੀ ਥੱਕੀ ਜੀ, ਉਂਝ ਵੀ ਜਾਪੇ ਵੇਖਣ ਨੂੰ ਉਹ ਬਹੁਤੀ ਥੱਕੀ ਜੀ।
ਥੱਕੀ ਜੀ ਮਤਲਬ ਕਮਜ਼ੋਰ ਆ, ਕਮਜ਼ੋਰੀ ਨਹੀਂ ਰਹਿਣ ਦਿੰਦਾ। ਛੇ ਮਹੀਨੇ ਚ ਆੜਤੀਆਂ ਦੇ ਸਰਾਣੇ ਵਰਗੀ ਕਰ ਦੂੰ। ਉਮਰ ਅਮਰ ਦਾ ਆਪਾਂ ਨੂੰ ਨਹੀਂ ਖਾਸ ਖਿਆਲ ਕੁੜੇ, ਉਮਰ ਅਮਰ ਦਾ ਆਪਾਂ ਨੂੰ ਨਹੀਂ ਖਾਸ ਖਿਆਲ ਕੁੜੇ। ਰੁੜ ਜੂ ਰੋੜਾ ਹੋਈ ਜੇ ਵੱਡੀ ਨਾ ਦਸ ਸਾਲ ਕੁੜੇ, ਰੁੜ ਜੂ ਰੋੜਾ ਹੋਈ ਜੇ ਵੱਡੀ ਨਾ ਦਸ ਸਾਲ ਕੁੜੇ। ਦਿਨਾਂ ਚ ਦੁਰਮਟ ਵਰਗੀ, ਦਿਨਾਂ ਚ ਤੇਰੀ ਮਾਸੀ ਵਰਗੀ ਹੁੰਦੀ ਵਿਖਾਊ ਨੀ, ਦਿਨਾਂ ਚ ਤੇਰੀ ਮਾਸੀ ਵਰਗੀ ਹੁੰਦੀ ਵਿਖਾਊ ਨੀ। ਜਦੋਂ ਜੱਟੀ ਨੂੰ ਪਾਣੀ ਦੀ ਥਾਂ ਜੂਸ ਪਿਆਉਣੀ।
ਲੜਨ ਭਿੜਨ ਨੂੰ ਸ਼ੇਰ, ਲੜਨ ਭਿੜਨ ਨੂੰ ਸ਼ੇਰ ਸਵਾਦੀ ਭੱਜ ਕੇ ਮਾੜੀਏ, ਲੜਨ ਭਿੜਨ ਨੂੰ ਸ਼ੇਰ ਸਵਾਦੀ ਭੱਜ ਕੇ ਮਾੜੀਏ। ਕੰਮ ਕਾਰ ਦੇ ਹੱਕ ਨੂੰ ਵੀ ਉਹ ਨਿਰੀ ਬਿਮਾਰੀ ਏ, ਕੰਮ ਕਾਰ ਦੇ ਹੱਕ ਨੂੰ ਵੀ ਉਹ ਨਿਰੀ ਬਿਮਾਰੀ ਏ, ਕੰਮ ਕਾਰ ਦੇ ਹੱਕ ਨੂੰ ਵੀ ਉਹ ਨਿਰੀ ਬਿਮਾਰੀ ਏ।
ਜੇ ਘਰ ਵਾਲੀ ਚੁੱਕਦੀ ਹੋਵੇ ਡੰਡਾ ਭਾਬੀ ਨੀ, ਤਕਲੇ ਵਰਗਾ ਹੋਇਆ ਰਹਿੰਦਾ ਬੰਦਾ ਭਾਬੀ ਨੀ। ਨਾਲੇ ਤੇਰੇ ਜੇਠ ਨੂੰ, ਤੇਰੇ ਜੇਠ ਨੂੰ, ਤੇਰੇ ਜੇਠ ਨੂੰ ਤੀਵੀਂ ਤਾਂ ਵਡਿਆਉਣੀ ਆਉਂਦੀ ਏ, ਇਹ ਤਾਂ ਤੈਨੂੰ ਪਤਾ ਹੀ ਹੈ। ਤੇਰੇ ਜੇਠ ਨੂੰ ਤੀਵੀਂ ਤਾਂ ਵਡਿਆਉਣੀ ਆਉਂਦੀ ਏ। ਨੀ ਵੇਖੀ ਲਾ ਲਾ ਨਿੱਤ ਪਰੌਂਠੇ ਕਿਵੇਂ ਛਕਾਉਂਦੀ ਏ।
ਭਾਈ ਜੀ, ਆਹ ਗੱਲ ਥੋੜੀ ਧਿਆਨ ਨਾਲ ਸੁਣੀ, ਥੋੜਾ ਨੇੜੇ ਆ ਕੇ। ਉਹਦੇ ਕੁੱਛੜ ਤਿੰਨ ਨਿਆਣੇ, ਉਹਦੇ ਕੁੱਛੜ ਤਿੰਨ ਨਿਆਣੇ, ਉਹਦੇ ਕੁੱਛੜ ਤਿੰਨ ਨਿਆਣੇ, ਉਹਦੇ ਕੁੱਛੜ ਤਿੰਨ ਨਿਆਣੇ, ਕਿੱਡੀ ਗੱਲ ਲਕੋਈ ਏ, ਕੁੱਛੜ ਤਿੰਨ ਨਿਆਣੇ, ਕਿੱਡੀ ਗੱਲ ਲਕੋਈ ਏ। ਕਹਿੰਦੀ ਦੋ ਤਿੰਨ ਥਾਈਂ ਪਹਿਲਾਂ ਵੀ ਤੋਰੀ ਹੋਈ ਏ, ਉਹ ਕਹਿੰਦੀ ਦੋ ਤਿੰਨ ਥਾਈਂ ਪਹਿਲਾਂ ਵੀ ਤੋਰੀ ਹੋਈ ਏ, ਉਹ ਕਹਿੰਦੀ ਦੋ ਤਿੰਨ ਥਾਈਂ ਪਹਿਲਾਂ ਵੀ ਤੋਰੀ ਹੋਈ ਏ।
ਸੱਚੇ ਪਾਤਸ਼ਾਹ ਨੇ ਆਹ ਤਾਂ ਕਰ ਦਿੱਤੀ ਦਿੱਲੀ ਨੀ, ਸੱਚੇ ਪਾਤਸ਼ਾਹ ਨੇ ਆਹ ਤਾਂ ਕਰ ਦਿੱਤੀ ਦਿੱਲੀ ਨੀ। ਨਿਆਣਿਆਂ ਸਣੇ ਜਨਾਨੀ ਤਾਂ ਕਰਮਾਂ ਨਾਲ ਮਿਲਦੀ ਨੀ। ਸੌ ਢਾਂਡੀ ਦੀ ਬਣਿਆ ਬਣਾਇਆ ਕੰਮ ਫਿੱਟ ਹੋ ਜੇ, ਆਸਾਨ ਗੱਲ ਹੈ ਯਾਰ। ਨਾ ਨਿੰਮ ਬੰਨਣਾ ਪਵੇ ਨਾ ਤੋੜਨਾ ਪਵੇ।
ਸੱਚੇ ਬਾਦਸ਼ਾਹ ਨੇ ਆਹ ਤਾਂ ਕਰ ਦਿੱਤੀ ਦਿੱਲੀ ਨੀ, ਨਿਆਣਿਆਂ ਸਣੇ ਜਨਾਨੀ ਤਾਂ ਕਰਮਾਂ ਨਾਲ ਮਿਲਦੀ ਨੀ। ਆ ਖੜਿਆ ਕਰੂੰ ਸ਼ਰੀਕਣੀ ਦੇ ਵਿੱਚ ਹੁਣ ਹਿੱਕ ਤਣ ਕੇ ਮੈਂ, ਖੜਿਆ ਕਰੂੰ ਸ਼ਰੀਕਾਂ ਦੇ ਵਿੱਚ ਹੁਣ ਹਿੱਕ ਤਣ ਕੇ ਮੈਂ। ਨੀ ਪੱਕੀ ਪਕਾਈ ਖੀਰ ਦਾ ਮਾਲਕ ਬਹਿ ਜਾਊਂ ਬਣ ਕੇ ਮੈਂ, ਪੱਕੀ ਪਕਾਈ ਖੀਰ ਦਾ ਮਾਲਕ ਬਹਿ ਜਾਊਂ ਬਣ ਕੇ ਮੈਂ।
ਮੈਂ ਆਖਾਂ ਸਮਝ ਕੇ ਤੈਨੂੰ, ਮੈਂ ਆਖਾਂ ਸਮਝ ਕੇ ਤੈਨੂੰ, ਮੈਂ ਆਖਾਂ ਸਮਝ ਕੇ ਤੈਨੂੰ, ਤੂੰ ਤਾਂ ਬੰਦਾ ਕਰਦਾ ਵੇ।
ਬੰਦਾ ਕਰਦਾ ਜੇ ਪਹਿਲਾਂ ਹੀ ਕਰਦਾ ਸਮਝਦੀ ਮੈਂ ਪੰਗੇ ਕਾਹਨੂੰ ਲੈਂਦਾ।
ਮੈਂ ਆਖਾਂ ਸਮਝ ਕੇ ਤੈਨੂੰ, ਮੈਂ ਆਖਾਂ ਸਮਝ ਕੇ ਤੈਨੂੰ, ਮੈਂ ਆਖਾਂ ਸਮਝ ਕੇ ਤੈਨੂੰ, ਤੂੰ ਤਾਂ ਬੰਦਾ ਕਰਦਾ ਵੇ। ਆਖਾਂ ਸਮਝ ਕੇ ਤੈਨੂੰ, ਤੂੰ ਤਾਂ ਬੰਦਾ ਕਰਦਾ ਵੇ। ਜਾਣ ਬੁੱਝ ਕੇ ਕਾਹਤੋਂ ਲੰਗੜੇ ਬੋਕ ਤੇ ਚੜਦਾ ਵੇ? ਤੂੰ ਜਾਣ ਬੁੱਝ ਕੇ ਕਾਹਤੋਂ ਲੰਗੜੇ ਬੋਕ ਤੇ ਚੜਦਾ ਵੇ? ਤੂੰ ਜਾਣ ਬੁੱਝ ਕੇ ਕਾਹਤੋਂ ਲੰਗੜੇ ਬੋਕ ਤੇ ਚੜਦਾ ਵੇ?
ਹੋ ਛਾਲੇ ਵਾਂਗੂ ਬਹਿ ਜਾਏਗੀ ਸੱਚੀਆਂ ਅਖਵਾ ਕੇ ਨੀ, ਛਾਲੇ ਵਾਂਗੂ ਬਹਿ ਜਾਏਗੀ ਸੱਚੀਆਂ ਅਖਵਾ ਕੇ ਨੀ। ਰਿਸ਼ਤੇ ਤੋਂ ਮੈਂ ਕਰਾਉਂਦੀ ਤੂੰ ਤਾਂ ਉਂਗਲ ਲਾ ਕੇ ਨੀ, ਰਿਸ਼ਤੇ ਤੋਂ ਮੈਂ ਕਰਾਉਂਦੀ ਤੂੰ ਤਾਂ ਉਂਗਲ ਲਾ ਕੇ ਨੀ। ਕਿਤੇ ਵਿਚਾਰਾ ਰਾਜਾ ਸਿੱਧੂ ਵਿਆਹ ਕਰਵਾ ਲੈਣਾ, ਕਿਤੇ ਬਾਪਲੇ ਵਾਲਾ ਬਾਸਲ ਵਿਆਹ ਕਰਵਾ ਲੈਣਾ। ਨੀ ਟਰੈਕਟਰ ਟਰਾਲੀ ਤਵੀਆਂ ਵਿੱਚੋਂ ਅੱਧ ਵੰਡਾ ਲੈਣਾ, ਨੀ ਡੰਗਰ ਵੱਛੇ ਵਿੱਚੋਂ ਆਪਣਾ ਅੱਧ ਵੰਡਾ ਲੈਣਾ।